ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਜੋ ਇੱਕ ਉਮੀਦ ਬੁਨਿਆਦ ਰੱਖੀ ਸੀ ਬੂਟੇ ਲਗਾਉਣ ਦੀ ਪਿੰਡ ਰਾਣੇ ਵਿੱਚ, ਅਸੀਂ ਤਾਂ ਜਿਹੜੇ ਕਰ ਹੀ ਰਹੇ ਹਾਂ, ਜਿਹੜਾ ਗਰੁੱਪ ਮੈਂਬਰ ਹੈਗੇ ਨੇ, ਤੇ ਸਾਡਾ ਸਾਥ ਇਹ ਨਿੱਕੇ ਨਿੱਕੇ ਬੱਚੇ ਦੇ ਰਹੇ ਨੇ। ਛੋਟੇ ਵੀਰ, ਧੰਨਵਾਦ ਇਹਨਾਂ ਦਾ ਕਰਦਾ ਵੀ ਬਿਨਾਂ ਕਹੇ ਤੋਂ। ਮੈਂ ਤਾਂ ਆਖਿਆ ਕਿਤੇ ਇੱਕ ਅੱਧੇ ਬੂਟੇ ਨੂੰ ਪਾਣੀ ਪਾ ਰਹੇ ਸੀ, ਲੇਕਿਨ ਮੈਂ ਅੱਗੇ ਜਾ ਕੇ ਦੇਖਿਆ ਤੇ ਤਕਰੀਬਨ ਸੌ ਸਵਾ ਸੌ ਬੂਟੇ ਨੂੰ ਪਾਣੀ ਲਾ ਚੁੱਕੇ ਨੇ। ਤੇ ਬਾਲਟੀ ਦੇ ਦੋ ਡੱਬੇ ਇਹਨਾਂ ਨਾਲ ਹੀ ਤਿੰਨ ਬੱਚਿਆਂ ਨਾਲ ਹੌਸਲਾ ਅਫਜ਼ਾਈ ਵਾਸਤੇ ਵੀਡੀਓ ਪਾ ਰਿਹਾ ਵੀ ਹੋਰ ਵੱਡਿਆਂ ਨੂੰ ਵੀ ਇਹ ਕਹਿਣਾ ਚਾਹਾਂਗਾ, ਜੇ ਛੋਟੇ ਸਾਥ ਦੇ ਸਕਦੇ ਨੇ ਤੇ ਵੱਡੇ ਕਿਉਂ ਨਹੀਂ। ਤੇ ਸਾਰਿਆਂ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ, ਇਹ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਲੱਗੇ ਵੀ ਇਹ ਚੰਗਾ ਕੰਮ ਕਰ ਰਹੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਸਾਰੇ ਲੋਕਾਂ ਤੱਕ ਇਹ ਮੈਸੇਜ ਪਹੁੰਚਾ ਦਿਓ, ਬੂਟੇ ਲਾਓ, ਪਾਣੀ ਲਾਓ, ਸੰਭਾਲੋ। ਧੰਨਵਾਦ।